ਕਰ ਜਾਣਾ ਨਾ ਉਹ ਤੇ ਕਿੱਥੇ ਪਟੇ ਆਪ ਸਰਕਾਰਾਂ ਦੇ ਉਹ ਤਾਂ ਕਿੰਨਾ ਕੁ ਨੁਕਸਾਨ ਹੁੰਦਾ ਹੈ ਬਹੁਤ ਜ਼ਿਆਦਾ ਨੁਕਸਾਨ ਹੈ ਅਸੀਂ ਜਿਹੜੇ ਜਾਣਦੇ ਆ ਸਾਡੇ ਕੱਪੜੇ ਵੀ ਗੰਦੇ ਹੋ ਜਾਂਦੇ ਆ ਨਾਲੇ ਇਹ ਸਾਡੇ ਤੋਂ ਬੰਨੀ ਚਾਹੀਦੀ ਹੈ ਬਣਵਾਉਣੀ ਚਾਹੀਦੀ ਹੈ ਸਾਰਿਆਂ ਨੂੰ ਤੋਂ ਬੱਚੇ ਤੁਹਾਨੂੰ ਲੱਗਦਾ ਕਿ ਸਰਕਾਰ ਇਸ ਪਾਸੇ ਧਿਆਨ ਨਹੀਂ ਦੇਦੀ ਹਾਂ ਜੀ ਹਾਂ ਕਿੰਨਾ ਚਾਹੀਦਾ ਉਹਨਾਂ ਨੂੰ ਵੀ ਧਿਆਨ ਸੋ ਤੁਸੀਂ ਰਿਕਵੈਸਟ ਕਰ ਦਿਓ ਸ਼ਾਇਦ ਤੁਹਾਡੀ ਸੁਣ ਲੈਣ ਸਰ ਇਧਰ ਰਿਕਵੈਸਟ ਕਰਦੇ ਆ ਕਿ ਸਾਡੀ ਸੜਕ ਬਣੇ ਤੇ ਸਾਫ਼ ਵੀ ਹੋ ਜਾਵੇ ਹੂੰ ਕਿੰਨਾ ਪੋਟ ਕਟਾ ਕਿੰਨਾ ਹੁੰਦਾ ਹੈ ਸਰ ਬਹੁਤ ਜ਼ਿਆਦਾ ਹੁੰਦਾ ਹੈ ਦੇ ਪੋਟ ਕਪੜੇ ਹੀ ਖਰਾਬ ਹੋ ਜਾਂਦੇ ਨੇ ਫਿਰ ਹਾਂਜੀ ਦੇ ਉਹਨਾਂ ਵੀ ਲੇਟ ਹੁੰਦੇ ਹੋਗੇ ਹਾਂਜੀ ਸਕੂਲ ਤਾਂ ਵੀ ਲੇਟ ਹੋ ਜਾਏਗਾ ਕਿੰਨਾ ਸਮਾਂ ਹੋ ਗਿਆ ਸੜਕ ਨੂੰ ਇਸ ਤਰ੍ਹਾਂ ਖਰਾਬ ਹੋਈ ਜਿੰਨੋਂ ਜੀ ਤਕਰੀਬਨ ਘੱਟ ਤੋਂ 2 ਸਾਲ ਹੋ ਚਲੇ ਹੈ ਸਭ ਤੋਂ ਪਹਿਲਾਂ ਇਹਨਾਂ ਨੇ ਰੁੱਖਾਂ ਦੀ ਕਟਾਈ ਅਜ ਤੋਂ 2 ਸਾਲ ਪਹਿਲਾਂ ਸ਼ੁਰੂ ਕਰਤੀ ਸੀ ਤੇ ਰੁੱਖਾਂ ਦੀ ਕਟਾਈ ਤੋਂ ਮਗਰੋਂ ਫਿਰ ਇਹਨਾਂ ਨੇ ਜਿਹੜੀ ਇਹ ਪਹਿਲੀ ਸੜਕ ਰੋਡ ਬਣੀ ਹੋਈ ਸੀ ਉਹਨੂੰ ਇਹਨਾਂ ਨੇ ਆਪ ਦੇ ਜਿਹੜੇ ਮਸ਼ੀਨਰੀ ਲਾ ਕੇ ਇੰਸਟੂਮੈਂਟ ਲਾ ਕੇ ਇਹਨਾਂ ਨੇ ਉਹਨੂੰ ਪਟਿਆ ਜੀ ਪਟਕੇ ਦੇ ਜਿਹੜੀ ਉਹਦੀ ਲੱਕ ਤੇ ਬਜਰੀ ਸੀ ਉਹ ਇਹ ਨਾਲ ਹੀ ਲੈ ਗਿਆ ਜੀ ਠੇਕੇਦਾਰ ਚੁੱਕ ਕੇ ਕੰਮ ਸੰਬੰਧਿਤ ਕੰਪਨੀ ਜਿਹੜੀ ਪਹਿਲਾਂ ਇਹਦਾ ਇਹਨਾਂ ਨੇ ਡੰਪ ਬਣਾ ਛੱਡਿਆ ਜੀ ਹਾਫ ਕੇ ਮੰਡੀ ਚੋਂ ਉੱਥੋਂ ਮੁੜ ਕੇ ਚੱਕ ਕੇ ਅੱਗੇ ਲੈ ਕੇ ਸਾਨੂੰ ਨਹੀਂ ਪਤਾ ਕਿੱਥੇ ਉਹ 2 ਸਾਲ ਤੋਂ ਲੈ ਕੇ ਜੀ ਹੁਣ ਤੱਕ ਅਸੀਂ ਆ ਖੱਜਲ ਖਰਾਬੀ ਇਸ ਤਰ੍ਹਾਂ ਹੀ ਚੱਲੀ ਪ੍ਰਸ਼ਾਸਨ ਦੀ ਗਲਤੀ ਹੈ ਕਿ ਜਾਂ ਠੇਕੇਦਾਰਾਂ ਦੀ ਗਲਤੀ ਹੈ ਮੇਰੇ ਖਿਆਲ ਚ ਜੀ ਪ੍ਰਸ਼ਾਸਨ ਦੀ ਗਲਤੀ ਹੈ ਸਾਨੂੰ ਉਹ ਦੇਖਦੇ ਨਾਗਰਿਕ ਹੀ ਨਹੀਂ ਸਮਝਦੇ ਇਲਾਕੇ ਦੇ ਲੋਕਾਂ ਨੂੰ ਮਖੂ ਤੋਂ ਲੈ ਕੇ ਫਿਰੋਜ਼ਪੁਰ ਤੱਕ ਵੇ ਸਮਝਦੇ ਵੀ ਇੱਥੇ ਲੋਕ ਵੱਸਦੇ ਨਹੀਂ ਕਿ ਕੋਈ ਪਿੰਡਾਂ ਚ ਰਹੇ ਨਹੀਂ ਰਿਹਾ ਕਰੇ ਸਾਡੇ ਮੌਲਕ ਅਧਿਕਾਰ ਨੇ ਜੀ ਸਾਨੂੰ ਇਹ ਦਿੱਤੇ ਜਾਣ ਵੀ ਹੈ ਸਹੀ ਦੇ ਹੀ ਹਨ ਵੀ ਸਾਨੂੰ ਸੜਕ ਹੈ ਸਾਡਾ ਅਧਿਕਾਰ ਆ ਤੇ ਸਾਡੇ ਤੋਂ ਜੇ ਅਧਿਕਾਰ ਹੀ ਨਹੀਂ ਸਾਡੇ ਸਾਨੂੰ ਮਿਲਦੇ ਤੇ ਫਿਰ ਇਹ ਸਰਕਾਰ ਪ੍ਰਸ਼ਾਸਨ ਦੀ ਵੀ ਨਲੇਕੀ ਆ ਤੇ ਜੀ ਇੱਕ ਦਰ ਨੂੰ ਤੇ ਅਸੀਂ ਕੀ ਕਹਣਾ ਜੀ ਕਿਉਂਕਿ ਠੇਕੇਦਾਰ ਦੇ ਉੱਪਰ ਤੇ ਪ੍ਰਸ਼ਾਸਨ ਹੀ ਆ ਪ੍ਰਸ਼ਾਸਨ ਦੇ ਸਾਹਮਣੇ ਠੇਕੇਦਾਰ ਦੀ ਕੀ ਜ਼ਰੂਰਤ ਉਸ ਕੰਪਨੀ ਦੀ ਕੀ ਜ਼ਰੂਰਤ ਵੀ ਹੋਏ ਇਸ ਰੋਡ ਬਣਾਵੇ ਨਾ ਜੀ ਮੇਲੀ ਭੁਗਤ ਨਾਲ ਚੱਲ ਰਹੇ ਆ ਜੀ ਕੰਮ ਇਹ ਇਹ ਕਿਸੇ ਵਿਧੇਬੰਦੀ ਵੱਲੋਂ ਤਰ੍ਹਾਂ ਕੁਦਰਸ਼ ਨਹੀਂ ਇਹ ਕੋਈ ਜੀ ਕਿਹੇ ਜਥੇਬੰਦੀ ਵੱਲੋਂ ਧਰਨਾ ਨਹੀਂਗਾ ਜੀ ਇਹ ਆਮ ਲੋਕ ਆ ਅਸੀਂ ਜਿਹੜੇ ਰੋਜ਼ਾਨਾ ਰਾਹ ਗੇਰਿਆਂ ਜਿਹੜੇ ਰੋਜ਼ ਹੀ ਰੋਜ਼ਾਨਾ ਆਪਦੇ ਨਿੱਜੀ ਕੰਮਾਂ ਧੰਦੇਆਂ ਲਈ ਆਪਦੇ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਆ ਟਿਊਸ਼ਨਾਂ ਤੋਂ ਲੈਣ ਆਉਂਦੇ ਆ ਹੋਰ ਨਿੱਜੀ ਕੰਮਾਂ ਕਰਨ ਲਈ ਅਸੀਂ ਜਾਂਦੇ ਆ ਅਸੀਂ ਆਪਦੇ ਤੌਰ ਤੇ ਬੈਠੇ ਆ ਜੀ ਕਿਉਂਕਿ ਸਾਨੂੰ 2 ਸਾਲ ਹੋ ਜਿਹੜਾ ਕੰਮ ਸਾਡਾ ਮੋਟਰਸੈਲ ਤੇ 10 ਮਿੰਟਾਂ ਚ ਹੋਣਾ ਸਾਨੂੰ ਉਹ ਕਰੋ ਕਰ ਲਈ ਜਾਣੀ ਪੈਂਦੀ ਆ ਸਾਡਾ ਉਲਟਾ ਖਰਚੇ ਤੇ ਲਗਤ ਵੀ ਵਾਧੀ ਉਹਨਾਂ ਚੀਜ਼ਾਂ ਦੇ ਉੱਪਰ ਤੇ ਨਾਲੇ ਸਾਡਾ ਨੁਕਸਾਨ ਵੀ ਹੁੰਦਾ ਨਾਲੇ ਮਸ਼ੀਨਰੀ ਵੀ ਤੋੜਦੇ ਆ ਆਪਦੀ ਮੇਰਾ ਨਾਂ ਰਾਜਵੀਰ ਸਿੰਘ ਹੈ ਜਿੰਦ ਪਿੰਡ ਵਸਤੀ ਵਕੀਲਾਂ ਵਾਲੀ ਕੱਲ ਸਮਝ ਜੀ ਇਸ ਤਰ੍ਹਾਂ ਹੈ ਤੁਸੀਂ ਉਹ ਤੋਂ ਤੁਹਾਡੀ ਲਗਾਤਾਰ ਕਵਰੇਜ ਤੇ ਨਾਲ ਰਹਿ ਜਿ ਜੋ 28 ਅਕਤੂਬਰ 2025 ਨੂੰ ਆਪਾਂ ਧਰਨਾ ਪ੍ਰਦਰਸ਼ਨ ਤਾਰੀਪਿੰਡ ਵਿੱਚ ਕੀਤਾ ਸੀ ਉਸ ਤੋਂ ਬਾਅਦ ਉਹਦੇ ਨਾਲ ਜਿਹੜਾ 2 ਕਿਲੋਮੀਟਰ 3 ਕਿਲੋਮੀਟਰ ਪੂਰਾ ਹੋ ਗਿਆ ਉਸ ਤੋਂ ਬਾਅਦ ਜਿਹੜਾ ਇਹਦਾ ਵਾਅਦਾ ਸੀ ਉਹਦੇ ਇਹਦੀ ਲਾਸਟ ਡੇਟ ਉਹਨਾਂ ਨੇ ਆਪ ਲਿਖੀ ਤੀ 25 ਆਪਾਂ 28 ਸਤੰਬਰ ਨੂੰ ਲਾਇਆ ਸੀ 25 ਅਕਤੂਬਰ ਇਹ 25 ਅਕਤੂਬਰ ਤੋਂ ਬਾਅਦ ਵੀ ਹੁਣ ਵੇਖੋ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਨਵੰਬਰ ਅੱਜ ਦਸੰਬਰ 3 ਹੋ ਗਈ ਹੈ ਤੇ ਕੋਈ ਪ੍ਰਸ਼ਾਸਨ ਅਧਿਕਾਰੀ ਨੇ ਕਿਸੇ ਨੇ ਕੋਈ ਇਹਦਾ ਅੰਬਲਾਲੀ ਮਾਰਿਆ ਇੱਕ ਵਾਰੀ ਸ਼ੁਰੂ ਕਰਕੇ ਵੀ ਕੰਮ ਤੇ ਦੁਬਾਰਾ ਹੱਥੋਂ ਫਿਰ ਮਸ਼ੀਨਾਂ ਸਾਰੀਆਂ ਲੈ ਗਏ ਥੋੜਾ ਜਿਹਾ ਕੰਮ ਕਰਕੇ ਉਹ ਬਹੁਤ ਜ਼ਿਆਦਾ ਖੱਜਲ ਖਰਾਬੀ ਇਸ ਕਰ ਮਜਬੂਰਨ ਇਹ ਦੁਬਾਰਾ ਸੰਗਤ ਨੇ ਜੋ ਸਾਰੇ ਲੱਗਿਆ ਬਹੁਤ ਜ਼ਿਆਦਾ ਦੁਖੀ ਸੀ ਵਾਰ-ਵਾਰ ਸੰਗਤਾ ਕੱਟੀਆਂ ਹੋ ਕੇ ਹੁਣ ਦੁਬਾਰਾ ਇਹ ਤਰਨਾ ਪ੍ਰਦਰਸ਼ਨ ਦਿੱਤਾ ਹੈ ਕਿੱਥੋਂ ਲੈ ਕੇ ਕਿੱਥੋਂ ਤੱਕ ਰੋਡ ਜਿਹੜਾ ਹੈਗਾ ਬੰਦਾ ਰੋਡ ਜੀ ਇੱਥੇ ਰੋਪੜ ਤੋਂ ਲੈ ਕੇ ਜਿਹੜਾ ਆਪਣਾ ਛੋਡੇ ਵਾਲੇ ਪਿੰਡ ਤੱਕ ਛੋਡੇ ਵਾਲਾ ਬਾਧਰ ਵਾਲਾ ਪਿੰਡ ਤੱਕ ਤਕਰੀਬਨ 2.5 ਕਿਲੋਮੀਟਰ ਤਰਨਾ ਪ੍ਰਦਰਸ਼ਨ ਦਿੱਤਾ ਗਿਆ ਸੀ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਜਾਂ ਠੇਕੇਦਾਰ ਨਾਲ ਉਹ ਗੱਲਬਾਤ ਨਹੀਂ ਹੋਈ ਉਦੋਂ ਕੰਮ ਸ਼ੁਰੂ ਹੋ ਗਿਆ ਸੀ ਪਿੱਛੇ ਜਿਹੜਾ ਬਣਨ ਵਾਲਾ ਰੋਡ ਕਾਫੀ ਉਹ ਤਾਂ ਖਰਾਬ ਸੀ ਟਾਰੀ ਪਿੰਡ ਤੋਂ ਲੈ ਕੇ ਸੀ ਰੋਪੜ ਤੱਕ ਬਣ ਗਿਆ ਫਿਰ ਵਾਕਾ ਮੋੜ ਉਸ ਤੋਂ ਬਾਅਦ ਫਿਰ ਕੀਤਾ ਗਿਆ ਪਰ ਉਦੋਂ ਬਾਅਦ ਪ੍ਰਸ਼ਾਸਨ ਇਹ ਹੀ ਕਹਿੰਦੇ ਬਸ ਕਰਦੇ ਆਂ ਕਰਦੇ ਆਂਗੇ ਅੱਜ ਕਰਦੇ ਆਂ ਉਧਰੋਂ ਕੰਪਲੀਟ ਕਰ ਲਈਏ ਸਾਡੇ ਕੋਲ ਸਮਾਨ ਉਹਨਾਂ ਕਾ ਉਹਨਾਂ ਕੋਲੇ ਮਤਲਬ ਕੀ ਹੈ ਹੀ ਕੰਪਨੀ ਏਡੀ ਵੱਡੀ ਆ ਕਹਿੰਦੇ ਸਾਡੇ ਕੋਲ ਹੈ ਹੀ ਰੋਡ ਰੋਲਰ ਉਹੀ ਆ ਉਹੀ ਮਸ਼ੀਨ ਹੈ ਇੱਧਰ ਵਰਤਣੀ ਆ ਉਧਰੋਂ ਕੰਪਲੀਟ ਕਰਕੇ ਉਧਰ ਧਰਨਾ ਚੌਕ ਲੱਗਾ ਸੀ ਉਧਰੋਂ ਕਰਕੇ ਇੱਧਰ ਆਵਾਂਗੇ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਦੀ ਐਸੀ ਨਾਲ ਨਹੀਂ ਜੀ ਅੱਜ ਮੈਿਕਮੇ ਦਾ ਕੋਈ ਅਧਿਕਾਰੀ ਨਹੀਂ ਆਇਆ ਕੋਈ ਵਿਸਟਾ ਮ ਨਹੀਂ ਪਹੁੰਚਿਆ ਨਹੀਂ ਜੀ ਨਹੀਂ ਇੱਕ ਦਿਨ ਤੱਕ ਚੱਲਣਾ ਚਾਹੀਦਾ ਧਰਨਾ ਪ੍ਰਦਰਸ਼ਨ ਹੋ ਤੱਕ ਜਾਰੀ ਰਹੂਗਾ ਜਿੰਨਾ ਚਿਰ ਸਾ